ਰੇਮਨ ਨਿਊਡਲਸ, ਜੋ ਕਿ ਅਕਸਰ ਇਕੱਲੇ ਰਹਿਣ ਵਾਲੇ ਜਾਂ ਕੰਮ ਕਰਨ ਵਾਲੇ ਪੇਸ਼ਾਵਰਾਂ ਦਾ ਇੱਕ ਪਸੰਦੀਦਾ ਪਕਵਾਨ ਹੁੰਦਾ ਹੈ, ਹੁਣ ਇੱਕ ਹੈਰਾਨ ਕਰਨ ਵਾਲੇ ਖੁਲਾਸੇ ਕਾਰਨ ਸੁਰਖੀਆਂ 'ਚ ਆ ਗਿਆ ਹੈ। ਇੱਕ ਵਾਇਰਲ ਵੀਡੀਓ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਰੈਮਨ ਨਿਊਡਲਸ ਦੇ ਪੈਕਟ ਤੇ ਇੱਕ ਚੇਤਾਵਨੀ ਛਪੀ ਹੋਈ ਹੈ, ਜਿਸ ਵਿੱਚ ਲਿਖਿਆ ਹੈ, ਕੈਂਸਰ ਅਤੇ ਪ੍ਰਜਨਨ 'ਚ ਨੁਕਸਾਨ। ਇੰਸਟਾਗ੍ਰਾਮ ਉਪਭੋਗਤਾ ਓਮ ਜੀਜੀਓਟੋਬੌਮਸ ਨੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਵਿੱਚ ਦਿਖਾਇਆ ਗਿਆ ਹੈ ਕਿ ਇਹ ਚੇਤਾਵਨੀ ਰੇਮਨ ਨੂਡਲਸ ਦੇ ਕਈ ਪੈਕਟਾਂ ਦੇ ਪਿੱਛੇ ਛੋਟੇ ਅੱਖਰਾਂ 'ਚ ਕਿਵੇਂ ਛਾਪੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਚੇਤਾਵਨੀ, ਕੈਂਸਰ ਅਤੇ ਪ੍ਰਜਨਨ ਨੁਕਸਾਨ। ਉਸਨੇ ਕੈਪਸ਼ਨ ਵਿੱਚ ਲਿਖਿਆ ਕਿ ਰੇਮਨ ਨੂਡਲਸ ਤੇ ਇਹ ਚੇਤਾਵਨੀ, ਕੈਂਸਰ ਪਲੱਸ ਪ੍ਰਜਨਨ ਨੁਕਸਾਨ, ਲੇਬਲ ਨੂੰ ਧਿਆਨ ਨਾਲ ਪੜ੍ਹੋ। ਜਿਵੇਂ ਹੀ ਵੀਡੀਓ ਵਾਇਰਲ ਹੋਇਆ, ਹਜ਼ਾਰਾਂ ਲੋਕਾਂ ਨੇ ਇਸ ਤੇ ਪ੍ਰਤੀਕਿਰਿਆ ਦਿੱਤੀ। ਕੁਝ ਉਪਭੋਗਤਾ ਹੈਰਾਨ ਰਹਿ ਗਏ, ਜਦੋਂ ਕਿ ਕੁਝ ਨੇ ਕਿਹਾ ਕਿ ਉਹ ਪਹਿਲਾਂ ਹੀ ਪ੍ਰੋਸੈਸਡ ਭੋਜਨ ਦੇ ਖਤਰਿਆਂ ਤੋਂ ਜਾਣੂ ਸਨ। ਇੱਕ ਉਪਭੋਗਤਾ ਨੇ ਲਿਖਿਆ, ਬਹੁਤ ਜ਼ਿਆਦਾ ਖਾਣਾ ਨੁਕਸਾਨਦੇਹ ਹੋ ਸਕਦਾ ਹੈ, ਪਰ ਸਾਲ ਵਿੱਚ ਪੰਜ ਤੋਂ ਛੇ ਵਾਰ ਖਾਣਾ ਠੀਕ ਹੈ। ਉਸੇ ਸਮੇਂ ਇੱਕ ਹੋਰ ਨੇ ਕਿਹਾ, ਖਾਣਾ ਖਾਂਦੇ ਸਮੇਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਹ ਸਿਹਤਮੰਦ ਨਹੀਂ ਹੈ, ਸਪੈਗੇਟੀ ਕਿਉਂ ਨਹੀਂ ਖਾਧੀ ਜਾਂਦੀ? ਇੱਕ ਤੀਜੇ ਉਪਭੋਗਤਾ ਨੇ ਦਾਅਵਾ ਕੀਤਾ ਕਿ ਅਸਲ ਖਤਰਾ ਪੈਕੇਜਿੰਗ ਤੋਂ ਆਉਂਦਾ ਹੈ। ਕਈ ਵਾਰ ਰੈਪਰ ਵਿੱਚ ਵਰਤਿਆ ਜਾਣ ਵਾਲਾ ਰਸਾਇਣਿਕ ਪਦਾਰਥ ਚਮੜੀ ਰਾਹੀਂ ਸਰੀਰ ਵਿੱਚ ਪਹੁੰਚਦਾ ਹੈ, ਜਿਸ ਕਾਰਨ ਹਾਰਮੋਨਸ ਅਤੇ ਕੈਂਸਰ ਨਾਲ ਸੰਬੰਧਿਤ ਚਿੰਤਾਵਾਂ ਸਾਹਮਣੇ ਆਉਂਦੀਆਂ ਹਨ। ਕੁਝ ਉਪਭੋਗਤਾਵਾਂ ਨੇ ਮਸਾਲੇਦਾਰ ਭੋਜਨ ਦੇ ਜ਼ਿਆਦਾ ਸੇਵਨ ਨੂੰ ਕੈਂਸਰ ਨਾਲ ਵੀ ਜੋੜਿਆ ਅਤੇ ਕਿਹਾ ਹੈ ਕਿ ਹਰ ਚਾਰ ਮਹੀਨਿਆਂ 'ਚ ਇੱਕ ਵਾਰ ਇਸ ਨੂੰ ਖਾਣਾ ਸੁਰੱਖਿਅਤ ਮੰਨਿਆ ਜਾ ਸਕਦਾ ਹੈ। ਪਰ ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਇਹ ਗੰਭੀਰ ਚੇਤਾਵਨੀ ਇੰਨੇ ਛੋਟੇ ਅੱਖਰਾਂ 'ਚ ਕਿਉਂ ਛਾਪੀ ਗਈ। ਇੱਕ ਉਪਭੋਗਤਾ ਨੇ ਲਿਖਿਆ, ਜੇਕਰ ਇਹ ਇੰਨਾ ਖਤਰਨਾਕ ਹੈ ਤਾਂ ਇਸ ਨੂੰ ਖੁੱਲ੍ਹੇਆਮ ਕਿਉਂ ਵੇਚਿਆ ਜਾ ਰਿਹਾ ਹੈ ਅਤੇ ਇਹ ਇੰਨਾ ਛੋਟਾ ਕਿਉਂ ਲਿਖਿਆ ਗਿਆ ਹੈ? ਹੁਣ ਇਸ ਵੀਡੀਓ ਨੇ ਸਿਹਤ ਬਾਰੇ ਇੱਕ ਨਵੀਂ ਬਹਿਸ ਨੂੰ ਜਨਮ ਦਿੱਤਾ, ਜਿਸ ਵਿੱਚ ਪ੍ਰੋਸੈਸਡ ਭੋਜਨ ਅਤੇ ਉਹਨਾਂ ਦੀ ਪੈਕੇਜਿੰਗ ਦੀ ਸੁਰੱਖਿਆ ਤੇ ਸਵਾਲ ਉਠਾਏ ਜਾ ਰਹੇ ਹਨ।